ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਕੀ ਹਾਲ ਹੈ? ਠੀਕ ਠਾਕ ਹੋ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਠੀਕ ਹੈ ਜੀ। ਲਹਿੰਦਾ ਚੜ੍ਹਦਾ ਪੰਜਾਬ ਸਾਡਾ ਹਮੇਸ਼ਾ ਖੁਸ਼ ਰਹੇ, ਆਬਾਦ ਰਹੇ, ਕਿਆ ਬਾਤਾਂ ਹੀ ਰਹੇ।
ਹਾਂ ਹਾਂ, ਹਾਂ, ਬਿਲਕੁਲ।
ਠੀਕ ਹੈ। ਤੇ ਮੈਂ ਨਾ ਦੱਸਦਾ ਵੀ ਆਪਾਂ ਜੇ ਕਿਸੇ ਦਾ ਫਾਇਦਾ ਕਰਦੇ ਆਂ ਜਾਂ ਕਿਸੇ ਦੇ ਕੰਮ ਆਉਂਦੇ ਆ, ਜਿਹੜਾ ਆਪਾਂ ਕਿਸੇ ਦੀ ਸੇਵਾ ਕਰਦੇ ਆ, ਕਿਉਂ ਕਰਦੇ ਆ?
ਹੂੰ ਹੂੰ
ਜੇ ਤੁਸੀਂ ਕਿਸੇ ਦੀ ਸੇਵਾ 'ਚ ਕਿਸੇ ਨੂੰ ਦੋ ਰੁਪਈਏ ਦਾਨ ਦੇ ਵਿੱਚ ਦਿੰਦੇ ਆ ਨਾ, ਸਹੀ ਜਗ੍ਹਾ ਲੱਗਦੇ ਆ, ਤੇ ਉਹ ਬਾਈ ਜੀ ਦਸ ਗੁਣਾ ਹੋ ਕੇ ਵਾਪਸ ਆਉਂਦੇ ਆ।
ਹੂੰ ਹੂੰ ਸਹੀ ਗੱਲ ਹੈ ਜੀ।
ਪਤਾ ਹੀ ਨਹੀਂ ਕਿਹੜੇ ਰੂਪ 'ਚ ਆ ਜਾਂਦੇ ਆ।
ਬਿਲਕੁਲ ਜੀ, ਇਹ ਤਾਂ ਹੈ।
ਕਹਿੰਦੇ ਲੋੜ ਬੰਦੇ ਨੂੰ ਕੱਖਾਂ ਤੱਕ ਵੀ ਪੈ ਜਾਂਦੀ ਹੈ।
ਬਿਲਕੁਲ ਜੀ।
ਇਹ ਨਹੀਂ ਪਤਾ ਹੁੰਦਾ ਰੋਡ ਤੇ ਚੱਲਦਾ ਭਿਖਾਰੀ ਤੁਹਾਡੇ ਕੰਮ ਆਉਣਾ ਇੱਕ ਦਿਨ।
ਸਹੀ ਗੱਲ ਹੈ ਜੀ।
ਇੱਕ ਨਾ ਪਰਿਵਾਰ ਸੀ ਹੱਸਦਾ ਖੇਡਦਾ, ਮੀਆਂ ਬੀਬੀ, ਤੇ ਸੀ ਮਤਲਬ ਕਿ ਥੋੜੇ ਗਰੀਬ।
ਹੂੰ ਅੱਛਾ ਜੀ। ਅੱਛਾ।
ਤੇ ਮਿਹਨਤ ਮਜ਼ਦੂਰੀ ਕਰਦਾ ਸੀ ਵਿਚਾਰਾ, ਟਾਈਮ ਪਾਸ ਕਰਦੇ ਸੀ।
ਹਾਂ ਹਾਂ।
ਤੇ ਟਾਈਮ ਜਾਣੀ ਔਖਾ ਹੀ ਪਾਸ ਹੁੰਦਾ ਸੀ।
ਅੱਛਾ ਜੀ।
ਇੱਕ ਦਿਨ ਉਹਨੂੰ ਪਤਾ ਲੱਗਦਾ ਕਿ ਮੇਰੀ ਵਾਈਫ ਦੇ ਬੱਚਾ ਠਹਿਰਿਆ, ਬੱਚਾ ਹੁਣ ਹੋਣ ਵਾਲਾ ਸਾਡੇ।
ਠੀਕ ਆ।
ਖੁਸ਼ ਹੋ ਜਾਂਦਾ, ਕਹਿੰਦਾ ਆਪਣੇ ਵਿਹੜੇ 'ਚ ਵੀ ਬੱਚਾ ਖੇਡੂ।
ਖੁਸ਼ੀ ਆਉਣ ਵਾਲੀ। ਹਾਂ, ਖੁਸ਼ੀ ਆਉਣ ਵਾਲੀ।
ਠੀਕ ਹੈ। ਤੇ ਉਧਰੋਂ ਉਹ ਭਰਤੀ ਕਰਾ ਦਿੰਦਾ ਹੈ
ਹੂੰ
ਆਪਦੇ ਘਰ ਵਾਲੇ ਨੂੰ ਹਸਪਤਾਲ 'ਚ।
ਅੱਛਾ ਜੀ।
ਤੇ ਆਪ ਪੈਸਿਆਂ ਦਾ ਜੁਗਾੜ ਕਰਨ ਚਲਿਆ ਜਾਂਦਾ।
ਹੂੰ
ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ।
ਅੱਛਾ ਜੀ।
ਉਧਰੋਂ ਪੈਸੇ ਇਕੱਠੇ ਕਰਦੇ ਤਾਂ ਉਹਦਾ ਐਕਸੀਡੈਂਟ ਹੋ ਜਾਂਦਾ ਬਾਈ, ਮੌਤ ਹੋ ਜਾਂਦੀ।
ਲੈ। ਹਾਏ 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 ਹਾਏ। ਉਧਰੋਂ ਡਿਲੀਵਰੀ ਹੋਣੀ ਜਾਂਦੀ, ਉਧਰੋਂ ਮੌਤ ਹੋ ਜਾਂਦੀ।
ਉਧਰੋਂ ਪਿੰਡ ਵਾਲੇ ਵੀ ਇਕੱਠੇ ਹੋ ਜਾਂਦੇ ਆ
ਹਾਂ।
ਤੇ ਹਸਪਤਾਲ ਵਾਲੇ ਕੁੜੀ ਨੂੰ ਸਮਝਾਉਂਦੇ ਆ
ਹੂੰ
ਵੀ ਭਾਈ ਹੁਣ ਤੇਰੇ ਘਰੇ ਜਿਹੜਾ ਬੱਚਾ ਆਉਣਾ ਉਹਦੇ ਬਾਰੇ ਵੀ ਸੋਚ,
ਹੂੰ
ਵੀ ਹੋ ਸਕਦਾ ਉਹ ਨਹੀਂ ਆਉਣਾ ਹੋਵੇ।
ਹੂੰ
ਹੈਂ ਕਮਲ ਕੇ ਵੀ ਹੁਣ ਤੂੰ ਰੋ ਨਾ ਤੇ ਬੱਚੇ ਨੂੰ ਜਨਮ ਦੇ।
ਹਾਂ ਹਾਂ।
ਪਿੰਡ ਵਾਲੇ ਉਹਦਾ ਸੰਸਕਾਰ ਕਰ ਦਿੰਦੇ ਆ, ਚਲੋ ਉਹਦੇ ਘਰੇ ਬੇਟਾ ਪੈਦਾ ਹੁੰਦਾ।
ਅੱਛਾ ਜੀ।
ਜਦੋਂ ਉਹਨੂੰ ਛੁੱਟੀ ਮਿਲਦੀ ਹੈ, ਪਿੰਡ ਆਉਂਦੀ ਹੈ, ਤਾਂ ਪਿੰਡ ਵਾਲੇ ਹੈਲਪ ਕਰਦੇ ਆ, ਬਹੁਤ ਹੈਲਪ ਕਰਦੇ ਆ।
ਹੂੰ ਹੂੰ ਇਹ ਕਿਆ ਕਰਦੇ।
ਪਰ ਉਹ ਹੈ ਉਹਨਾਂ ਕੁ ਚਿਰ ਹੀ ਹੁੰਦੀ ਹੈ ਨਵੇਂ ਨਵੇਂ।
ਆਹੋ, ਸਹੀ ਗੱਲ ਹੈ।
ਇਹ ਦੁਨੀਆ ਦਾ ਦਸਤੂਰ ਹੈ, ਜਿਉਂ-ਜਿਉਂ ਪੁਰਾਣੇ ਹੋਈ ਜਾਂਦੇ ਆ, ਉਵੇਂ ਉਵੇਂ ਹਟਦੇ ਜਾਂਦੇ ਆ।
ਸਹੀ ਗੱਲ ਹੈ ਜੀ।
ਦਸ ਪੰਦਰਾਂ ਦਿਨ ਉਹਨਾਂ ਦੀ ਸੇਵਾ ਕਰੀ, ਮਗਰੋਂ ਬਾਬਾ ਕਿਸੇ ਨੇ ਨਹੀਂ ਕਰੀ।
ਹੂੰ
ਉਹਨੂੰ ਪਤਾ ਲੱਗ ਗਿਆ ਵੀ ਇਹ ਆਪ ਨੂੰ ਕਰਕੇ ਹੀ ਖਾਣਾ
ਹਾਂ, ਖਾਣਾ ਪੈਣਾ ਹੈ।
ਤੇ ਉਹ ਭਾਈ ਲੱਗੀ ਕੰਮ ਕਰਨ, ਆਪ ਲੋਕਾਂ ਦੇ ਘਰਾਂ 'ਚ ਪੋਚੇ ਲਾਉਣ ਲੱਗੀ, ਨਾਲੇ ਆਪ ਪੇਟ ਪੂਜਾ ਕਰਨ, ਨਾਲੇ ਜਵਾਕ ਦਾ ਢਿੱਡ ਭਰੇ।
ਹਾਂ। ਹਾਂ। ਹਾਂ।
ਜਵਾਕ ਪੜ੍ਹਨ ਲਾਤਾ
ਹਾਂ।
ਚਾਰ ਸਾਲ ਦਾ।
ਹਾਂ।
ਠੀਕ ਹੈ, ਤੇ ਉਹਦੀ ਵੀ ਹੁਣ ਵਰਦੀ ਤੱਪਾ ਲੈਣਾ ਹਨਾ, ਸਾਰਾ ਕੁਝ।
ਹਾਂ। ਹਾਂ। ਹਾਂ।
ਤੇ ਕਰਦੀ ਕਰਾਉਂਦੀ ਸੱਤਵੀਂ ਅੱਠਵੀਂ ਚ ਹੋ ਗਿਆ ਤੇ ਮਾਤਾ ਬਿਮਾਰ ਹੋ ਗਈ।
ਅੱਛਾ ਜੀ।
ਤੇ ਕੈਂਸਰ ਹੋ ਗਿਆ ਵਿਚਾਰੀ।
ਅੱਛਾ ਜੀ।
ਉਹ ਕਹਿੰਦਾ, ਮਾਂ ਮੈਂ ਦਵਾਈ ਲੈ ਕੇ ਆਉਣਾ।
ਹੂੰ।
ਉਹ ਕਹਿੰਦੀ, ਨਹੀਂ ਪੁੱਤ, ਤੂੰ ਜਾਈ ਨਾ, ਮੇਰੀਆਂ ਗੱਲਾਂ ਸੁਣ ਲਾ ਤੂੰ।
ਹੂੰ।
ਵੀ ਪਹਿਲਾਂ ਦੇਖ ਤੇਰਾ ਪਿਓ ਉੱਠ ਗਿਆ, ਮੈਂ ਸੋਚਦੀ ਸੀ ਮੈਂ ਕੀ ਕਰੂੰਗੀ, ਪਰ ਨਹੀਂ, ਰੱਬ ਨੇ ਉਵੇਂ ਵਿਧੀ ਬਣਾਤੀ, ਆਪਾਂ ਕੰਮ ਕਰਕੇ ਵਧੀਆ ਟਾਈਮ ਪਾਸ ਕਰਿਆ।
ਹੂੰ। ਹਾਂ।
ਹੁਣ ਪੁੱਤ ਮੇਰਾ ਟਾਈਮ ਆ ਗਿਆ, ਮੈਂ ਤੇਰੇ ਪਿਓ ਕੋਲੇ ਜਾਊਂ।
ਹਾਂ।
ਤੂੰ ਹਿੰਮਤ ਨਾ ਹਾਰੀ, ਤੂੰ ਮਿਹਨਤ ਕਰੀ
ਹਾਂ।
ਤੇ ਹੱਥ ਨਾ ਅੱਡੀ ਕਿਸੇ ਮੂਹਰੇ ਪੁੱਤ, ਮਿਹਨਤ ਕਰਕੇ ਖਾਈ।
ਹਾਂ।
ਕਹਿੰਦਾ, ਮਾਂ ਠੀਕ ਆ।
ਹਾਂ।
ਤੇ ਪਰ ਫੇਰ ਵੀ ਕਹਿੰਦਾ ਮੈਂ ਦਵਾਈ ਲੈ ਕੇ ਆਉਣਾ, ਤੂੰ ਕੋਈ ਨਾ। ਦਵਾਈ ਲੈਣ ਜਾਂਦਾ, ਮਗਰੋਂ ਉਹ ਪ੍ਰਾਣ ਤਿਆਗ
ਤਿਆਗ ਜਾਂਦੀ ਆ। ਹਾਂ।
ਰਹਿ ਜਾਂਦਾ ਜਵਾਕ ਕੱਲਾ।
ਕੱਲਾ, ਅੱਛਾ ਜੀ।
ਕੱਲਾ ਰਹਿ ਜਾਂਦਾ ਵਿਚਾਰਾ। ਤੇ ਜਿਹੜੇ ਦੋ ਰੁਪਈਏ ਹੁੰਦੇ ਆ ਮਾਂ ਵਾਲੇ ਪਏ,
ਹੂੰ।
ਸਕੂਲ ਜਾਂਦਾ, ਰੋਟੀ ਖਾ ਲੈਂਦਾ, ਜਾਂਦਾ ਰੋਟੀ ਖਾ ਲੈਂਦਾ।
ਹਾਂ। ਹਾਂ।
ਹੁਣ ਮੁੱਕ ਗਏ ਜਦੋਂ ਤੇ ਭੁੱਖਾ।
ਹਾਂ, ਅੱਛਾ ਜੀ।
ਇੱਕ ਦਿਨ ਭੁੱਖਾ ਰਿਹਾ, ਦੋ ਦਿਨ ਭੁੱਖਾ ਰਿਹਾ ਵਿਚਾਰਾ।
ਹਾਂ।
ਉਹਨੇ ਕਿਹਾ ਯਾਰ ਮੰਗ ਗਏ।
ਹਾਂ।
ਜਦੋਂ ਯਾਦ ਆ ਗਿਆ, ਕਹਿੰਦਾ ਮਨਾ ਤੂੰ ਗਰੀਬ ਹੈ, ਭਿਖਾਰੀ ਥੋੜੀ ਹੈ।
ਹਾਂ।
ਜੇ ਤੂੰ ਅੱਜ ਮੰਗ ਲਿਆ, ਲੋਕ ਭਿਖਾਰੀ ਕਹਿਣਗੇ, ਤੈਨੂੰ ਆਦਤ ਪੈ ਜੂ, ਮਾਂ ਨੇ ਕੀ ਕਿਹਾ ਸੀ, ਨਹੀਂ ਮੰਗਣਾ।
ਹਾਂ। ਮੰਗਣਾ ਨਹੀਂ ਆ, ਮਿਹਨਤ ਕਰਨੀ।
ਉਹ ਕੰਮ ਦੀ ਭਾਲ ਕਰਨ ਲੱਗ ਜਾਂਦਾ।
ਹਾਂ।
ਚਲੋ ਛੋਟਾ ਮੋਟਾ ਕੰਮ ਮਿਲ ਜਾਂਦਾ।
ਹੂੰ।
ਦੋ ਦਿਨ ਰੋਟੀ ਖਾਧੀ ਕੰਮ ਕਰਕੇ, ਤੇ ਕੰਮ ਫੇਰ ਬੰਦ ਹੋ ਗਿਆ ਉਹਦਾ।
ਹੂੰ। ਹੂੰ। ਅੱਛਾ ਜੀ।
ਫੇਰ ਫੇਰ ਭੁੱਖਾ ਵਿਚਾਰਾ।
ਹਾਂ।
ਕੰਮ ਨਾ ਮਿਲੇ।
ਹਾਂ।
ਕੰਮ ਨਾ ਮਿਲੇ ਤੇ ਉਧਰੋਂ ਤੁਰਿਆ ਜਾਵੇ ਤੇ ਉਧਰੋਂ ਬੁਰਾ ਹਾਲ ਬਾਬਾ, ਅੱਖਾਂ ਮੂਹਰੇ ਹਨੇਰਾ ਆਉਣ ਲੱਗ ਗਿਆ ਜਵਾਕ ਦੇ।
ਅੱਛਾ ਜੀ।
ਦਰਖਤ ਥੱਲੇ ਬਹਿ ਗਿਆ। ਉਹਨੇ ਕਿਹਾ ਯਾਰ ਮੰਗ ਗਏ।
ਹਾਂ।
ਨਹੀਂ ਮੰਗਣਾ, ਕਹਿੰਦਾ ਮਾਂ ਨੇ ਕਿਹਾ ਸੀ।
ਹਾਂ।
ਉਹ ਕਹਿੰਦਾ ਯਾਰ ਮੰਗਣਾ ਤੇ ਮਦਦ ਲੈਣ 'ਚ ਬਹੁਤ ਫਰਕ ਹੈ।
ਬਿਲਕੁਲ ਜੀ।
ਵੀ ਮੰਗਣਾ ਤਾਂ ਆਉਂਦਾ ਵੀ ਮੰਗ ਲਿਆ ਤਾਂ ਦੇਣਾ ਹੀ ਨਹੀਂ, ਮਦਦ ਦਾ ਮਤਲਬ ਹੁੰਦਾ ਫਿਰ ਆਪਾਂ ਵਾਪਸ ਕਰ ਦਿਆਂਗੇ, ਵੀ ਆਪਾਂ ਕੀ ਤੋਂ ਮਦਦ ਲੈ ਲਈਏ, ਵੀ ਰੋਟੀ ਵੀ ਲੈਣੀ ਆਪਾਂ।
ਵਾਪਸ ਵੀ ਕਰ ਸਕਦੇ ਹਾਂ। ਹਾਂ।
ਤੇ ਉਹਨੂੰ ਇਹ ਘਰ ਦੀਂਦਾ, ਉਹਨਾਂ ਦਾ ਦਰਵਾਜ਼ਾ ਖੜਕਾ ਦਿੰਦਾ।
ਹਾਂ।
ਅੰਦਰੋਂ ਇੱਕ ਮਾਈ ਨਿਕਲਦੀ, ਉਹ ਵੇਖਦੀ ਹੈ ਵੀ ਨਿੱਕਾ ਜਿਹਾ ਬੱਚਾ ਖੜਾ।
ਹਾਂ।
ਉਹ ਕਹਿੰਦੀ, ਹਾਂ ਬੇਟਾ।
ਹਾਂ।
ਉਦੋਂ ਕੋਲੋਂ ਫੇਰ ਨਹੀਂ ਮੰਗਿਆ ਜਾਂਦਾ ਵੀ ਮੈਂ ਰੋਟੀ ਖਾਣੀ ਹੈ ਨਾ।
ਹਾਂ।
ਸੋਚਦਾ ਮਾਂ ਨੀ ਮਨ ਚ, ਕਹਿੰਦਾ ਵੀ ਮਾਂ ਵੀ ਮੈਨੂੰ ਬਹੁਤ ਪਿਆਸ ਲੱਗੀ।
ਹਾਂ।
ਮੈਨੂੰ ਪਾਣੀ ਪਿਆ ਦਿਓ, ਬਹੁਤ ਧੰਨਵਾਦ ਤੁਹਾਡਾ।
ਹਾਂ।
ਉਹ ਸਮਝ ਜਾਂਦੀ ਚਿਹਰਾ ਦੇਖ ਕੇ ਬੱਚਾ ਭੁੱਖਾ ਹੈ।
ਭੁੱਖਾ ਏ, ਅੱਛਾ।
ਉਹ ਕਹਿੰਦੀ ਆ ਜਾ ਪੁੱਤ ਬੈਠ ਇੱਥੇ।
ਹਾਂ।
ਉਹ ਲੱਡੂ ਪਏ ਹੁੰਦੇ ਆ ਘਰੇ, ਮਠਿਆਈ ਪਈ ਹੁੰਦੀ ਹੈ ਹਨਾ, ਦੁੱਧ ਲਿਆਉਂਦੀ ਆ, ਖੜੇ ਪੈਰੋਂ ਦੁੱਧ ਪਿਆਉਂਦੀ ਆ, ਲੱਡੂ ਖਵਾਉਂਦੀ ਆ।
ਹਾਂ। ਹਾਂ। ਹਾਂ।
ਤੇ ਉਹ ਕਹਿੰਦੇ ਮੈਂ ਪਾਣੀ ਮੰਗਿਆ ਸੀ, ਤੁਸੀਂ ਮੈਨੂੰ ਦੁੱਧ ਦਿੱਤਾ ਨਾ, ਬਹੁਤ ਧੰਨਵਾਦ।
ਹਾਂ।
ਉਹ ਕਹਿੰਦੀ ਮੈਂ ਤੇਰਾ ਚਿਹਰਾ ਪੜ੍ਹ ਲਿਆ ਵੀ ਤੈਨੂੰ ਭੁੱਖ ਲੱਗੀ ਹੈ।
ਹੂੰ।
ਫਿਰ ਤੁਰ ਗਿਆ ਉੱਥੋਂ,
ਅੱਛਾ ਜੀ।
ਤੁਰ ਗਿਆ ਤੇ ਫਿਰ ਉਹ ਮਤਲਬ ਕੰਮ ਤੇ ਲੱਗ ਗਿਆ ਸਕੂਲ 'ਚ, ਫੀਸ ਭਰਿਆ ਕਰੇ ਤੇ ਸਾਰਾ ਕਰਿਆ ਕਰੇ।
ਹੂੰ। ਹਾਂ। ਹਾਂ। ਕੰਮ ਕਰ।
ਭਾਈ ਕਾਰਤਿਕ ਨਾਂ ਰੱਖ ਲਿਆ ਉਹਨੇ, ਕਾਰਤਿਕ ਨਾਂ ਦੇ ਨਾਂ ਦਾਖਲ ਸੀ।
ਹਾਂ। ਅੱਛਾ ਜੀ।
ਤੇ ਇੱਕ ਦਿਨ ਉਹੀ ਮਾਈ ਸਕੂਲ ਗਈ ਆਪਦੇ ਬੇਟੇ ਨੂੰ ਲੈਣ, ਉੱਥੇ ਵੇਖਿਆ ਜਦੋਂ ਉਹਨੇ ਉਹ ਮਿਲੇ, ਉਹਨੇ ਮਾਸਟਰ ਨੂੰ ਪੁੱਛਿਆ ਵੀ ਇਹ ਬੱਚਾ?
ਹਾਂ। ਹਾਂ। ਅੱਛਾ। ਹਾਂ।
ਉਹ ਕਹਿੰਦਾ ਜੀ ਇਹ ਬਿਨਾਂ ਮਾਂ-ਬਾਪ ਦਾ ਬੱਚਾ ਹੈ, ਇਹਦੇ ਛੋਟੇ ਹੁੰਦੇ ਦੇ ਮਾਂ-ਬਾਪ ਚਲੇ ਗਏ ਛੱਡ ਕੇ।
ਅੱਛਾ। ਹਾਂ।
ਵੀ ਮਾਂ ਨੂੰ ਤਾਂ ਬਾਹਲਾ ਟਾਈਮ ਨਹੀਂ ਹੋਇਆ, ਪਿਓ ਤਾਂ ਪਹਿਲਾਂ ਹੀ ਜੁੜ ਗਏ ਇਹਦੇ ਜਨਮ ਤੋਂ, ਤੇ ਮਾਂ ਨੂੰ ਥੋੜ੍ਹਾ ਟਾਈਮ ਹੋਇਆ।
ਹਾਂ।
ਤੇ ਵੀ ਬੜਾ ਮਿਹਨਤੀ ਬੱਚਾ ਤੇ ਬੜਾ ਦਿਆਲੂ ਬੱਚਾ, ਮਿਹਨਤ ਕਰਦਾ, ਫਿਰ ਫੀਸ ਭਰਦਾ, ਫਿਰ ਰੋਟੀ ਖਾਂਦਾ, ਕਿਸੇ ਤੋਂ ਮੰਗ ਕੇ ਫੀਸ ਨਹੀਂ ਭਰਦਾ।
ਅੱਛਾ ਜੀ। ਹਾਂ। ਹਾਂ।
ਕਹਿੰਦਾ ਨਹੀਂ ਮੇਰੀ ਮਾਂ ਦਾ ਕਿਹਾ ਵਾ।
ਹਾਂ।
ਉਹ ਕਹਿੰਦੀ ਵੀ ਮੈਂ ਇਹਦੀ ਹੈਲਪ ਕਰਨਾ ਚਾਹੁੰਦੀ ਹਾਂ।
ਹੂੰ।
ਉਹਦੇ ਅੱਖਾਂ 'ਚ ਹੰਝੂ ਆ ਜਾਂਦੇ ਉਹਦੀ ਕਹਾਣੀ ਸੁਣ ਕੇ ਹਨਾ।
ਹੂੰ।
ਕਹਿੰਦੀ ਵੀ ਛੋਟਾ ਜਿਹਾ ਬੱਚਾ ਵੀ ਇੰਨੀ ਕਠਿਨਾਈ 'ਤੇ ਫਿਰਦਾ।
ਹੂੰ।
ਉਹ ਕਹਿੰਦਾ ਪੜ੍ਹਨ ਨੂੰ ਬਹੁਤ ਹੁਸ਼ਿਆਰ ਹੈ, ਮੈਂ ਬਹੁਤ ਪੜ੍ਹਾਈ ਬਹੁਤ ਜ਼ਿਆਦਾ ਹੈ ਤੇ ਨਾਲੇ ਦੇਖੋ ਜਾ ਕੇ ਮਿਹਨਤ ਕਰਨੀ ਹੈ, ਦਿਹਾੜੀ ਜਾਣਾ, ਕੰਮ ਕਰਨਾ ਲੋਕਾਂ ਦਾ, ਪੜ੍ਹਨਾ ਸਕੂਲ 'ਚ ਹੀ ਹੈ, ਪਰ ਸਾਰਿਆਂ ਨਾਲੋਂ ਤੇਜ਼ ਹੈ।
ਹੂੰ। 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 ਹਾਂ। ਤੇਜ਼ ਆ, ਠੀਕ ਆ।
ਉਹ ਕਹਿੰਦੀ ਵੀ ਇਹਦੀ ਮੈਂ ਫੀਸ, ਉਹ ਕਹਿੰਦਾ ਮੰਨਣਾ ਨਹੀਂ।
ਹਾਂ। ਹਾਂ।
ਕਹਿੰਦੇ ਵੀ ਤੁਸੀਂ ਦੱਸੋ ਹੀ ਨਾ, ਤੁਸੀਂ ਕਹੋ ਵੀ ਗੌਰਮੈਂਟ ਵੱਲੋਂ ਮਾਫ਼।
ਹਾਂ।
ਉਹਨਾਂ ਨੇ ਉਹਨੂੰ ਕਹਿ ਤਾ, ਕਾਰਤਿਕ ਕਹਿੰਦੇ ਵੀ ਤੇਰੀ ਫੀਸ ਗੌਰਮੈਂਟ ਵੱਲੋਂ ਮਾਫ਼ ਹੋ ਗਈ ਭਾਈ।
ਹਾਂ। ਅ- ਅੱਛਾ ਜੀ।
ਉਹ ਕਹਿੰਦਾ ਜੀ ਬਹੁਤ ਵਧੀਆ ਹੋ ਗਿਆ ਤਾਂ, ਜੇ ਗੌਰਮੈਂਟ ਨੇ ਮਾਫ਼ ਕਿਵੇਂ ਕਰਤੀ?
ਹਾਂ।
ਉਹ ਕਹਿੰਦੇ ਵੀ ਮਾਂ ਪਿਓ ਹੈ ਨਹੀਂ ਕਰਕੇ ਕਰਤੀ।
ਹੂੰ।
ਚਲੋ ਜੀ, ਕਹਿੰਦਾ ਠੀਕ ਹੈ।
ਹੂੰ।
ਹੁਣ ਉਹਨੂੰ ਇਕੱਲੀ ਰੋਟੀ ਦੀ ਟੈਨਸ਼ਨ ਰਹਿ ਗਈ, ਫੀਸ ਦੀ ਮੁੱਕ ਗਈ, ਕਿਤਾਬਾਂ ਦੀ ਮੁੱਕ ਗਈ, ਵਰਦੀ ਦੀ ਮੁੱਕ ਗਈ, ਵੀ ਉਹ ਸਾਰਾ ਕੁਝ ਉਹਨੂੰ ਸਰਕਾਰ ਨੇ ਦੇਣਾ।
ਹਾਂ। ਮੁੱਕ ਗਈ। ਹੂੰ। ਸਕਾਲਰਸ਼ਿਪ ਆ ਗਈ ਵੀ ਐਂ ਕਹਿਤਾ ਉਹਨੇ।
ਹਾਂ, ਉਹ ਜਨਾਨੀ ਸਾਲ ਦੀ ਫੀਸ ਦੇ ਜਾ ਕਰੇ, ਵਰਦੀਆਂ ਲੈ ਲਿਆ ਕਰੇ, ਸਾਰਾ ਮਾਸਟਰਾਂ ਨੂੰ ਕਹਿ ਦਿਆ ਕਰੇ ਵੀ ਲੈ ਜਾਓ ਉਹਨੂੰ, ਆਹ ਚੱਕੋ ਪੈਸੇ।
ਹਾਂ। ਹਾਂ। ਹੂੰ। ਹਾਂ।
ਚਲੋ ਉੱਥੋਂ ਪੜ੍ਹਾਈ ਪੂਰੀ ਕਰੀ ਤੇ ਗਾਂਹ ਡਾਕਟਰੀ ਦਾ ਕੋਰਸ ਕਰਨ ਚਲਿਆ ਗਿਆ ਲੜਕਾ।
ਹਾਂ। ਅੱਛਾ ਜੀ।
ਤੇ ਉਦੋਂ ਮਾਸਟਰਾਂ ਨੇ ਦੱਸਤਾ ਉਹਨੂੰ ਵੀ ਕਾਰਤਿਕ, ਵੀ ਜਿਹੜੀ ਉਹ ਫੀਸ ਸੀ ਤੇਰੀ ਗੌਰਮੈਂਟ ਵੱਲੋਂ ਮਾਫ ਨਹੀਂ ਸੀ, ਜਿਹੜੀ ਮਾਈ ਤੋਂ ਤੂੰ ਦੁੱਧ ਪੀ ਕੇ ਆਇਆ ਸੀਗਾ ਉਹ ਭਰਦੀ ਸੀ।
ਹਾਂ। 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 ਹਾਂ।
ਹਾਂ, ਠੀਕ ਆ।
ਉਹ ਕਹਿੰਦਾ ਤੁਸੀਂ ਮੈਨੂੰ ਦੱਸਿਆ ਨਹੀਂ ਮਾਸਟਰ ਜੀ। ਉਹ ਕਹਿੰਦਾ ਵੀ ਉਹਨੇ ਮਨਾ ਕਰਿਆ ਸੀ ਵੀ ਐਂ ਕਹਿ ਦਿਓ ਵੀ ਬੱਚਾ ਪੜ੍ਹਨ ਵਾਲਾ ਪੜ੍ਹ ਲੂਗਾ, ਹਨਾ।
ਹਾਂ। ਅੱਛਾ ਜੀ। ਹੂੰ।
ਚਲੋ
ਹੂੰ।
ਸਮਾਂ ਪੈ ਕੇ ਮਾਤਾ ਬਿਮਾਰ ਹੋ ਗਈ।
ਹੂੰ। ਅੱਛਾ, ਉਹ ਮਾਤਾ ਦੂਜੀ ਮਾਤਾ ਅੱਛਾ ਜੀ।
ਹਾਂ, ਉਹਨੂੰ ਵੀ ਕੈਂਸਰ ਹੋ ਗਿਆ। ਉਹਦਾ ਮੁੰਡਾ ਹੁਣ ਛੋਟਾ ਸੀ,
ਹਾਂ ਹਾਂ।
ਬਹੁਤ ਭੱਜਿਆ ਤੇ ਉਹ ਕਹਿੰਦੀ ਪੁੱਤ ਮੈਨੂੰ ਨਾ ਲਿਆ ਕਿਤੇ, ਵੀ ਇਹਦਾ ਇਲਾਜ ਬਹੁਤ ਮਹਿੰਗਾ ਹੈ, ਵੀ ਆਪਣੇ ਕੋਲ ਇੰਨੇ ਪੈਸੇ ਹੈ ਨਹੀਂ ਤੇ ਮੁੜ ਕੇ ਆਪਾਂ ਪਛਤਾਵਾਂਗੇ।
ਹਾਂ। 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 ਹੈ ਨੀ ਗੇ। ਹਾਂ ਜੀ, ਬਹੁਤ ਪੈਸੇ ਲੱਗ ਜਾਂਦੇ ਉਹਨਾਂ ਦੇ ਕੈਂਸਰ ਤੇ।
ਉਹ ਕਹਿੰਦਾ ਵੀ ਨਹੀਂ ਮਾਂ, ਵੀ ਮੈਂ ਜਿਉਂਦੇ ਜੀ ਤਾਂ ਤੈਨੂੰ ਐਂ ਛੱਡ ਨਹੀਂ ਸਕਦਾ।
ਹੂੰ।
ਉਹ ਹਸਪਤਾਲ ਭਰਤੀ ਕਰਾਉਣ,
ਅੱਛਾ ਜੀ।
ਇਲਾਜ ਚੱਲਣ ਲੱਗ ਜਾਂਦਾ ਤੇ ਥੋੜ੍ਹਾ ਬਹੁਤਾ ਪੈਸੇ ਦਾ ਜੁਗਾੜ ਕਰੀ ਜਾਂਦਾ ਵਿਚਾਰਾ ਇੱਧਰੋਂ ਉੱਧਰੋਂ, ਹਨਾ।
ਹਾਂ। ਹਾਂ।
ਐਂਡ ਨੂੰ ਡਾਕਟਰ ਬੁਲਾਉਂਦਾ ਉਹਨੂੰ ਆਪਦੇ ਕੈਬਨ 'ਚ, ਕਹਿੰਦਾ ਵੀ ਬੇਟਾ ਤੇਰੇ ਲਈ ਬਹੁਤ ਖੁਸ਼ਖਬਰੀ ਹੈ ਵੀ ਮਾਂ ਤੇਰੀ ਬਿਲਕੁਲ ਠੀਕ ਹੋ ਗਈ,
ਹੂੰ। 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 ਅੱਛਾ ਜੀ।
ਵੀ ਹੁਣ ਆਪਾਂ ਟੈਸਟ ਕਰਾਂਗੇ ਇਹਦਾ।
ਹੂੰ।
ਉਹ ਕਹਿੰਦਾ ਜੀ ਕਿੰਨੇ ਦਾ ਹੋਊਗਾ? ਉਹ ਕਹਿੰਦਾ ਜਿੰਨੇ ਦਾ ਮਰਜ਼ੀ ਹੋਵੇ, ਤੂੰ ਬੇਫਿਕਰ ਹੋ ਜਾ, ਟੈਸਟ ਆਪਾਂ ਕਰਾਂਗੇ, ਜੇ ਤੇਰੀ ਮਾਂ ਹੋ ਜੀ ਮੇਰੀ।
ਹੂੰ। ਹੂੰ। ਹੂੰ।
ਉਹਨੇ ਟੈਸਟ ਕਰਿਆ,
ਹੂੰ। ਹਾਂ
ਉਹ ਕਹਿੰਦਾ ਦੇਖ ਲਓ ਜੀ ਵੀ ਤੁਹਾਡੀ ਮਾਂ ਤੁਹਾਡੇ ਨਾਲ ਰਹੂਗੀ।
ਹਾਂ। ਠੀਕ ਹੋ ਗਈ। ਹਾਂ।
ਉਹ ਖੁਸ਼ੀ ਖੁਸ਼ੀ ਭੱਜਿਆ ਆਪਦੀ ਮਾਂ ਕੋਲੇ ਆ ਗਿਆ।
ਹੂੰ।
ਕਹਿੰਦਾ ਮਾਂ ਮਾਂ ਕਹਿੰਦਾ ਵੀ ਤੂੰ ਠੀਕ ਹੋ ਗਈ ਜਮਾ?
ਹੂੰ।
ਕਹਿੰਦਾ ਆ ਦੇਖ ਰਿਪੋਰਟ।
ਹੂੰ।
ਮਾਂ ਵੀ ਖੁਸ਼ ਹੋ ਗਈ, ਖੁਸ਼ ਹੋ ਕੇ ਤੇ ਨਾਲ ਹੀ ਰੋਣ ਲੱਗ ਗਈ।
ਹੂੰ।
ਉਹ ਕਹਿੰਦਾ ਪਹਿਲਾਂ ਤੂੰ ਖੁਸ਼ ਰੋਣੀ ਕਾਹਤੋਂ, ਤੈਨੂੰ ਖੁਸ਼ੀ ਨਹੀਂ? ਉਹ ਕਹਿੰਦੀ ਹੈਗੀ ਆ, ਪਰ ਹੁਣ ਬਿੱਲ ਕਿੱਥੋਂ ਭਰੇਗਾ, ਇਹ ਤਾਂ ਲੱਖਾਂ ਦਾ ਹੈ।
ਹੂੰ। ਹਾਂ, ਪੈਸੇ। ਹਾਂ। ਬਿੱਲ ਬਹੁਤ ਬਣ ਗਿਆ ਹਸਪਤਾਲ ਦਾ।
ਜਦੋਂ ਜਾਂਦੇ ਆ ਕਾਊਂਟਰ ਤੇ, ਕਹਿੰਦੇ ਵੀ ਬਿੱਲ ਕਿੰਨਾ ਹੋਇਆ?
ਹੂੰ। ਹੂੰ।
ਉਹ ਕਹਿੰਦੇ ਬਿੱਲ ਤਾਂ ਭਰਿਆ ਗਿਆ।
ਹੂੰ।
ਉਹਦੇ ਅਸੀਂ ਤਾਂ ਭਰਿਆ ਨਹੀਂ।
ਹੂੰ।
ਉਹ ਕਹਿੰਦਾ ਨਹੀਂ ਜੀ ਭਰਤਾ ਬਿੱਲ ਤਾਂ।
ਹੂੰ।
ਫਿਰ ਉਹ ਜਨਾਨੀ ਜਾਂਦੀ ਕਾਊਂਟਰ ਤੇ, ਉਹ ਕਹਿੰਦੀ ਬਿੱਲ? ਉਹ ਕਹਿੰਦਾ ਜੀ ਬਿੱਲ ਡਾਕਟਰ ਸਾਹਿਬ ਨੇ ਆਪ ਭਰਿਆ, ਜਿਨ੍ਹਾਂ ਨੇ ਤੁਹਾਡਾ ਆਪਰੇਟ ਕੀਤਾ, ਜਿਨ੍ਹਾਂ ਨੇ ਤੁਹਾਨੂੰ ਠੀਕ ਕੀਤਾ, ਉਹਨਾਂ ਨੇ ਆਪ ਹੀ ਬਿੱਲ ਭਰਿਆ ਤੁਹਾਡਾ।
ਅੱਛਾ। ਅੱਛਾ। ਅੱਛਾ ਜੀ।
ਤੇ ਉਹ ਕਹਿੰਦੇ ਮੇਰੀ ਮਾਂ,
ਠੀਕ ਆ, ਹਸਪੀਟਲ ਦਾ ਬਿੱਲ।
ਤੇ ਸਾਨੂੰ ਨਹੀਂ ਪਤਾ। ਉਹ ਕਹਿੰਦੀ ਉਹ ਕਿਹੜਾ ਡਾਕਟਰ ਹੈ?
ਹਾਂ। ਹਾਂ।
ਜਦੋਂ ਸਾਹਮਣੇ ਆਇਆ ਕਹਿੰਦਾ ਜੀ ਨਹੀਂ ਪਹਿਚਾਣਿਆ ਮਾਂ? ਕਹਿੰਦੀ ਨਹੀਂ। ਕਹਿੰਦਾ ਕਾਰਤਿਕ ਆ,
ਅੱਛਾ।
ਜਿਹਨੂੰ ਦੁੱਧ ਪਿਆਇਆ ਸੀ, ਜਿਹਦੀ ਪੰਜ ਸਾਲ ਫੀਸ ਭਰੀ ਸੀ, ਇਹ ਉਹਦਾ ਨਤੀਜਾ ਅੱਜ ਮੈਂ ਇੱਥੇ ਖੜਾ।
ਹਾਂ। ਠੀਕ ਆ। ਠੀਕ ਆ, ਕਿਆ ਬਾਤ ਹੈ ਜੀ।
ਠੀਕ ਹੈ ਨਾ? ਕਹਿੰਦਾ ਅੱਜ ਮੈਂ ਡਾਕਟਰ ਬਣਿਆ। ਫਿਰ ਉਹ ਮੁੰਡੇ ਨੇ ਪੁੱਛਿਆ ਮਾਂ ਤੂੰ ਕਹਿੰਦਾ ਪਹਿਲਾਂ ਤੋਂ ਜਾਣਦੀ ਹੋ?
ਹਾਂ।
ਕਹਿੰਦੀ ਪੁੱਤ ਮੈਂ ਤਾਂ ਜਾਣਦੀ ਨੂੰ ਪੱਚੀ ਸਾਲ ਪਹਿਲਾਂ, ਛੋਟਾ ਜਿਹਾ ਹੁੰਦਾ ਸੀ, ਐਂ ਆਇਆ ਸੀ ਆਪਣੇ ਘਰੇ।
ਹਾਂ। ਹਾਂ।
ਆਪੇ ਦੀ ਫੀਸ ਵੀ ਭਰੀ, ਤੇਰੇ ਨਾਲ ਪੜ੍ਹਦਾ ਸੀ, ਅੱਗੜ ਪਿੱਛੜ ਸੀ ਤੁਸੀਂ।
ਹਾਂ।
ਠੀਕ ਹੈ। ਫਿਰ ਉਹ ਗਲ ਲਾ ਕੇ ਮਿਲਦਾ, ਫਿਰ ਉਹਨਾਂ ਨੂੰ ਕਹਿੰਦਾ, ਮਾਂ ਵੀ ਕੋਈ ਗੱਲ ਨਹੀਂ, ਘਬਰਾਉਣਾ ਨਹੀਂ, ਮੇਰੇ ਕੋਲੇ ਰੱਬ ਦਾ ਦਿੱਤਾ ਬਹੁਤ ਕੁਛ ਹੈ,
ਠੀਕ ਹੈ ਜੀ। ਹਾਂ। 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 ਹਾਂ।
ਵੀ ਅੱਜ ਤੋਂ ਬਾਅਦ ਤੁਸੀਂ ਭੁੱਖੇ ਨਹੀਂ ਰਹਿਣਾ।
ਹਾਂ। ਹਾਂ।
ਠੀਕ ਹੈ, ਕਿਸੇ ਗੱਲ ਦੀ ਥੋਟ ਨਹੀਂ ਹੈ, ਜਿਹੜੇ ਪੈਸੇ ਚਾਹੀਦੇ ਆ, ਸਾਰਾ ਕੁਝ ਚਾਹੀਦਾ, ਮੈਂ ਖਰਚਾ ਕਰੂੰਗਾ, ਮੈਂ ਚੱਕੂੰਗਾ ਖਰਚਾ, ਮੈਂ ਤੁਹਾਨੂੰ ਆਪਦੇ ਘਰ ਦੇ ਕੋਲੇ ਕੋਠੀ ਪਾ ਕੇ ਦੇਣੀ ਆ, ਉੱਥੇ ਰਹੋ।
ਹਾਂ। ਹੂੰ। ਹੂੰ। ਠੀਕ ਆ ਜੀ।
ਠੀਕ ਹੈ। ਇਹਨੂੰ ਇਹਨੂੰ ਮੈਂ ਕੰਮ ਲਾ ਕੇ ਦਿੰਦਾ, ਉਹਨੂੰ ਕੰਮ ਖੋਲ੍ਹ ਕੇ ਦਿੱਤੇ, ਫੈਕਟਰੀ ਲਾ ਕੇ ਦਿੱਤੀ ਵੀ ਨਜ਼ਾਰੇ ਲਓ।
ਉਹ ਅਹਿਸਾਨ ਦਾ ਮੁੱਲ ਚੁਕਾਉਂਦਾ ਪੂਰਾ। ਹਾਂ।
ਉਹ ਕਹਿੰਦੇ ਵੀ ਜੇ ਤੁਸੀਂ ਕਿਸੇ ਗੱਲ ਨੂੰ ਇੱਕ ਕਦਮ ਝੁਕਦੇ ਆ ਨਾ, ਇੱਕ ਕਦਮ ਵੱਧਦੇ ਆ, ਤੇ ਰੱਬ ਤਾਂ ਦਸ ਕਦਮ ਆਉਂਦਾ ਬਾਬਾ, ਵੀ ਇਹਨੇ ਉਹਦੀ ਹੈਲਪ ਕਰੀ ਆ, ਮੈਂ ਇਹਦੀ ਕਰਾਂ।
ਹਾਂ। ਹਾਂ। ਸਹੀ ਗੱਲ ਹੈ ਜੀ। ਹਾਂ, ਇਹਦੀ ਗੱਲ ਸਹੀ ਗੱਲ ਹੈ ਜੀ, ਬਿਲਕੁਲ ਜੀ।
ਇੰਨਾ ਫਰਕ ਹੈ।
ਹਾਂ।
ਤੇ ਕਈ ਵਾਰੀ ਕਹਿੰਦਾ ਕਿਸੇ ਦੇ ਭਲੇ 'ਚ ਬੰਦਾ ਜੁੱਤੀਆਂ ਵੀ ਖਾ ਲੈਂਦਾ। ਜਿਵੇਂ ਕਹਿੰਦਾ ਇੱਕ ਬੰਦਾ ਰੋਈ ਜਾਵੇ ਐ ਮੰਦਰ 'ਚ ਬੈਠਾ, ਇੱਕ ਉਹਦੇ ਕੋਲੇ ਗਿਆ, ਕਹਿੰਦਾ ਕੀ ਹੋ ਗਿਆ?
ਕਿਵੇਂ ਜੀ? ਹਾਂ।
ਕਹਿੰਦਾ ਜੀ ਮੈਨੂੰ ਇਹਨਾਂ ਨੇ ਕੁੱਟਿਆ।
ਅੱਛਾ।
ਉਹ ਕਹਿੰਦਾ ਕਾਹਤੋਂ ਕੁੱਟਿਆ ਬਈ?
ਹਾਂ।
ਕਹਿੰਦਾ ਕੁਛ ਨਹੀਂ ਜੀ, ਕਹਿੰਦਾ ਬਸ ਇਹਨਾਂ ਦੀ ਕਹਿੰਦਾ ਬੁੜੀ ਤੁਰੀ ਜਾਂਦੀ ਸੀ, ਕਹਿੰਦਾ ਸਲਵਾਰ ਫਸ ਗਈ ਮਗਰੋਂ, ਪਿੱਠ 'ਚ ਨਹੀਂ ਫਸ ਜਾਂਦੀ।
ਹੂੰ। ਹਾਂ। ਹਾਂ।
ਕਹਿੰਦਾ ਮੈਂ ਕਿਹਾ ਚੱਲ ਕੱਢ ਦਿੰਦੇ ਆ, ਭੈੜੀ ਲੱਗਦੀ ਹੈ। ਕਹਿੰਦਾ ਮੈਂ ਖਿੱਚਤੀ, ਕਹਿੰਦਾ ਇਹਨਾਂ ਨੇ ਢਾਹ ਲਿਆ।
ਹਾਂ।
ਕਹਿੰਦਾ ਬਹੁਤ ਉਹ ਕੱਢੀ ਦੀ ਨਹੀਂ ਹੁੰਦੀ, ਉਹ ਤਾਂ ਲੋਲਾ ਸੀ ਵਿਚਾਰਾ।
ਅੱਛਾ। ਹਾਂ।
ਕਹਿੰਦਾ ਪੁੱਤ ਉਹ ਨਹੀਂ ਕੱਢੀ ਦੀ ਹੁੰਦੀ।
ਹਾਂ।
ਕਹਿੰਦਾ ਬਾਬੇ ਠੀਕ ਹੈ ਜੀ।
ਅੱਛਾ ਜੀ।
ਉਹ ਦੂਜੇ ਦਿਨ ਫੇਰ ਰੋਈ ਜਾਵੇ ਕੰਜਰ ਦਾ।
ਹਾਂ।
ਉਹ ਕਹਿੰਦਾ ਹੁਣ ਕਹਿੰਦਾ ਮੈਨੂੰ ਫੇਰ ਕੁੱਟਿਆ, ਦੇਖ ਲੈ, ਕਹਿੰਦਾ ਨਾਲੇ ਤੁਸੀਂ ਕਹੀ ਕੱਢਣੀ ਨਹੀਂ।
ਹਾਂ।
ਕਹਿੰਦਾ ਕਿਹੜੇ ਨੇ ਕੁੱਟਿਆ? ਸਾਲੇ ਨੇ। ਕਹਿੰਦਾ ਕਹਿੰਦਾ ਹੁਣ ਕਾਹਤੋਂ ਕੁੱਟਿਆ ਦੱਸ?
ਹਾਂ। ਹਾਂ।
ਕਹਿੰਦਾ ਕੋਈ ਨਹੀਂ, ਮੈਂ ਉੱਥੇ ਬੈਠਾ ਸੀਗਾ ਤੇ ਉਵੇਂ ਕਹਿੰਦਾ ਸਲਵਾਰ ਫਸੀ ਵੀ ਸੀ, ਉਹ ਮੱਥਾ ਟੇਕਣ ਲੱਗੀ, ਇੱਕ ਨੇ ਖਿੱਚਤੀ।
ਹਾਂ। ਹਾਂ।
ਕਹਿੰਦਾ ਮੈਂ ਕਿਹਾ ਚੱਲ ਇਹਦੇ ਕੁੱਟ ਪਊਗੀ, ਕਹਿੰਦਾ ਮੈਂ ਉੱਥੇ ਹੀ ਫੇਰ ਤੁਰਤੀ।
ਹਾਂ।
ਕਹਿੰਦਾ ਮੈਨੂੰ ਹੀ ਫੇਰ ਢਾਹ ਲਿਆ। ਕਹਿੰਦਾ ਉਹ ਕੰਜਰ ਦਿਆ, ਕਹਿੰਦਾ ਹੱਥ ਹੀ ਨਹੀਂ ਲਾਉਣਾ ਤੂੰ। ਹੈਂ, ਕਹਿੰਦਾ ਤੂੰ ਕਹਿੰਦਾ ਸੀ ਕਿ ਕੱਢਣੀ ਨਹੀਂ। ਕਹਿੰਦਾ ਉਹਨਾਂ ਨੇ ਫੇਰ ਵੀ ਕੁੱਟਿਆ, ਦੇਖ ਲੈ, ਨਾਲੇ ਮੈਂ ਉੱਥੇ ਹੀ ਤੁੰਨਦੀ। ਕਹਿੰਦਾ ਫੇਰ ਕਹਿੰਦਾ ਮੈਂ ਕਿਹਾ ਇਹਦੇ ਕੁੱਟ ਪਊਗੀ ਵੀ ਇਹਦਾ ਭਲਾ ਕਰਾਂ ਮੈਂ, ਹਨਾ।
ਹਾਂ। ਹਾਂ, ਲੋਲਾ ਸੀਗਾ ਜੀ।
ਉਹ ਸਿੱਧਰਾ ਸੀ ਵਿਚਾਰਾ। ਉਹ ਕਹਿੰਦਾ ਮੈਨੂੰ ਹੀ ਫੇਰ ਢਾਹ ਲਿਆ।
ਹਾਂ।
ਕਹਿੰਦਾ ਤੇਰੇ ਹੀ ਪੈਣੀਆਂ ਸੀ ਪੁੱਤ, ਤੂੰ ਤਾਂ ਅੱਗੇ ਨਾਲੋਂ ਵੀ ਵੱਡਾ ਜੁਰਮ ਕਰ ਗਿਆ।
ਹੂੰ।
ਕਹਿੰਦਾ ਅੱਛਾ।
ਹੂੰ।
ਕਹਿੰਦਾ ਹੋਰ ਇਹ ਕਰਕੇ ਭਾਈ ਸੇਵਾ ਸੇਵਾ 'ਚ ਵੀ ਫਰਕ ਹੁੰਦਾ, ਕਰਨ ਲੱਗੇ ਵੀ ਧਿਆਨ ਰੱਖਿਆ ਕਰੋ।
ਹੂੰ। ਹਾਂ। ਹੂੰ।
ਮਤਲਬ ਇਹ ਜਿਹੜੀ ਚੀਜ਼ ਨੂੰ ਹੱਥ ਨਹੀਂ ਲਾਉਣਾ, ਨਹੀਂ ਲਾਉਣਾ।
ਨਹੀਂ ਨਾ।
ਹੂੰ ਇਹਦਾ ਮਤਲਬ ਇਹ ਨਹੀਂ ਹੈਗਾ ਜੇ ਦੂਜੇ ਨੇ ਕਹੀ ਤੁਸੀਂ ਟੰਗ ਦਿਓ, ਇਹ ਨਹੀਂ ਕੰਮ ਕਰਨਾ।
ਹੂੰ। ਹੂੰ।
ਤੇ ਠੀਕ ਹੈ ਜੀ, ਸਾਰੇ ਭਰਾਵਾਂ ਦਾ ਧੰਨਵਾਦ ਹੈ ਕਿ ਤੁਸੀਂ ਬਹੁਤ ਅਰਦਾਸਾਂ ਕਰੀਆਂ। ਤੇ ਫਿਲਹਾਲ ਗੱਲ ਨਹੀਂ ਹੋ ਰਹੀ ਕਿਸੇ ਨਾਲ, ਕਿਉਂਕਿ ਤੁਹਾਨੂੰ ਪਤਾ ਅਸੀਂ ਨੀਂਦਰੇ ਆ, ਘਰੇ ਕੋਈ ਹੈ ਨਹੀਂ, ਖੁਦ ਹੀ ਸਾਂਭਣਾ ਵਾਈਫ ਨੂੰ, ਹਨਾ?
ਹਾਂਜੀ।
ਚੱਕਣਾ ਥੱਲਣਾ ਸਾਰਾ ਕੁਝ ਕਰਨਾ, ਘਰੇ ਕੰਮ ਸਾਰਾ ਆਪ ਹੀ ਕਰਨਾ, ਕੋਈ ਹੈ ਨਹੀਂਗਾ।
ਹਾਂ।
ਇਸ ਕਰਕੇ ਬਿਜੀ ਆ।
ਹਾਂ।
ਤੇ ਜਿੱਦੇ ਟਾਂਕੇ ਕਟਾ ਤੇ ਉਦੋਂ ਬਾਅਦ ਫ੍ਰੀ ਹੋ ਜਾਂਗੇ।
ਫ੍ਰੀ ਹੋ ਜਾਂਗੇ।
ਤੇ ਫਿਰ ਆਪਾਂ ਫੋਨ ਵੀ ਚੱਕਾਂਗੇ, ਮਿਲਾਂਗੇ।
ਹਾਂ ਹਾਂ, ਵਲੌਗ ਵਾਲੇ ਚੈਨਲ ਨੂੰ ਜ਼ਰੂਰ ਪਿਆਰ ਦਿਓ ਜੀ।
ਹਾਂ ਜੀ ਹਾਂ, ਤੇ ਸ਼ੇਅਰ ਕਰਿਆ ਕਰੋ ਦੱਬ ਕੇ।
ਹਾਂ।
ਠੀਕ ਹੈ ਨਾ? ਤੇ ਬਾਕੀ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।